ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਹਾਂ ਸੰਦੀਪ ਖਰਲ। ਕਾਂਗਰਸ ਹਾਈ ਕਮਾਨ ਬਿਲਕੁਲ ਨਹੀਂ ਚਾਹੁੰਦੀ ਵੀ ਰਵਨੀਤ ਸਿੰਘ ਬਿੱਟੂ ਜਿਹੜਾ ਵਾ ਉਹ ਕਿਸੇ ਢੰਗ ਦੇ ਨਾਲ ਵੀ ਲੁਧਿਆਣਾ ਦੀ ਸੀਟ ਜਿੱਤ ਜਾਵੇ। ਇਸੇ ਦੇ ਚੱਲਦਿਆਂ ਕੱਲ ਪਹਿਲਾਂ ਬੈਂਸ ਭਰਾਵਾਂ ਨੂੰ ਜਿਹੜਾ ਕਾਂਗਰਸ ਦੇ ਵਿੱਚ ਸ਼ਾਮਲ ਕੀਤਾ ਗਿਆ ਤੇ ਅੱਜ ਜਦੋਂ ਰਾਜਾ ਵੜਿੰਗ ਨੇ ਆਪਣੀ ਨਾਮਜ਼ਦਗੀ ਦਾਖਲ ਕਰਨੀ ਸੀਗੀ ਤਾਂ ਉਹਨਾਂ ਦੇ ਨਾਲ ਦੋ ਸ਼ਖਸੀਅਤਾਂ ਦਿਖੀਆਂ। ਇੱਕ ਤਾਂ ਦਿਖੇ ਬਲਕੌਰ ਸਿੰਘ ਸਿੱਧੂ, ਜਿਹੜੇ ਮਰਹੂਮ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਨੇ, ਬਿਲਕੁਲ ਨਾਲ ਰਹੇ ਉਹਨਾਂ ਦੇ, ਤੇ ਦੂਜੇ ਸ਼ਖਸ ਜਿਹੜੇ ਨਜ਼ਰ ਆਏ ਨਾਮਜ਼ਦਗੀਆਂ ਭਰਨ ਦੇ ਦੌਰਾਨ ਉਹ ਆਏ ਗੁਰਿੰਦਰਪਾਲ ਸਿੰਘ ਢਿੱਲੋਂ, ਏਡੀਜੀਪੀ ਸੀਗੇ, ਵੀਆਰਐਸ ਲੈ ਲਈ, ਨਾਲ ਹੀ ਉਹਨਾਂ ਨੇ ਕਾਂਗਰਸ ਜੁਆਇਨ ਕਰ ਲਈ, ਉਹ ਵੀ ਨਾਲ ਦਿਖੇ ਆ। ਸੋ ਕਿਤੇ ਨਾ ਕਿਤੇ ਇਹ ਦੋਵੇਂ ਸ਼ਖਸੀਅਤਾਂ ਕਿਉਂਕਿ ਪ੍ਰਭਾਵ ਰੱਖਦੀਆਂ ਨੇ, ਖਾਸ ਤੌਰ ਤੇ ਸਿੱਧੂ ਮੂਸੇਵਾਲਾ ਜਿਹੜਾ ਉਹਨਾਂ ਦਾ ਤਾਂ ਬਹੁਤ ਪ੍ਰਭਾਵ ਆ ਪੂਰੀ ਦੁਨੀਆ ਦੇ ਵਿੱਚ। ਅੱਜ ਵੀ ਲੋਕ ਜਿਹੜੇ ਆ ਸਿੱਧੂ ਮੂਸੇਵਾਲਾ ਦੇ ਗੀਤਾਂ ਨੂੰ ਵੀ ਪਿਆਰ ਕਰਦੇ ਆ ਤੇ ਉਹਦੀ ਸ਼ਖਸੀਅਤ ਨੂੰ ਸਲਾਮ ਵੀ ਕਰਦੇ ਆ। ਇਸੇ ਦੇ ਚੱਲਦਿਆਂ ਹੋ ਸਕਦਾ ਰਾਜਾ ਵੜਿੰਗ ਹੋਣਾ ਨੇ ਉਹਨਾਂ ਦੇ ਪਿਤਾ ਬਲਕੌਰ ਸਿੰਘ ਨੂੰ ਸੱਦਿਆ ਹੋਵੇ। ਹਾਲਾਂਕਿ ਦੋਵਾਂ ਪਰਿਵਾਰਾਂ ਦੇ ਆਪਸ ਦੇ ਵਿੱਚ ਅੱਛੇ ਰਿਸ਼ਤੇ ਵੀ ਹੈਗੇ ਆ, ਰਾਜਾ ਵੜਿੰਗ ਤੇ ਸਿੱਧੂ ਪਰਿਵਾਰ ਦੇ ਸੋਹਣੇ ਰਿਸ਼ਤੇ ਵੀ ਮੰਨੇ ਜਾਂਦੇ ਆ। ਪਰ ਅੱਜ ਜਦੋਂ ਬਲਕੌਰ ਸਿੰਘ ਉੱਥੇ ਪਹੁੰਚਦੇ ਆ ਤਾਂ ਸਵਾਲ ਇਹੀ ਖੜਾ ਹੁੰਦਾ ਵੀ ਬਲਕੌਰ ਸਿੰਘ ਜਿਹੜੇ ਹਾਲਾਂਕਿ ਨਾਰਾਜ਼ ਚੱਲ ਰਹੇ ਸੀਗੇ, ਕਹਿੰਦੇ ਮੈਨੂੰ ਸਿਆਸਤ ਬਿਲਕੁਲ ਨਹੀਂ ਚੰਗੀ ਲੱਗਦੀ, ਉਹ ਤਾਂ ਇੱਥੋਂ ਤੱਕ ਕਹਿੰਦੇ ਪਏ ਸੀਗੇ, ਕੁਝ ਦਿਨਾਂ ਦੀ ਗੱਲ ਆ ਵੀ ਕਹਿੰਦੇ ਭਾਜਪਾ ਵੀ ਚਾਹੁੰਦੀ ਸੀਗੀ ਕਿ ਮੈਂ ਇਲੈਕਸ਼ਨ ਲੜਾਂ, ਹਰੇਕ ਬੰਦਾ ਕਹਿੰਦੇ ਇਹੀ ਚਾਹੁੰਦਾ ਵਾ ਵੀ ਇਹਨੂੰ ਕੈਸ਼ ਕਰ ਲਿਆ ਜਾਵੇ ਇਹ ਸਾਰੇ ਸਿਨੈਰੀਓ ਨੂੰ, ਤੇ ਕਹਿੰਦੇ ਮੈਂ ਇਹ ਤੋਂ ਪਰੇ ਹੀ ਰਹਿਣਾ ਪਸੰਦ ਕਰਦਾ ਵੀ ਮੈਂ ਤਾਂ ਆਪਣਾ ਪੁੱਤ ਗਵਾ ਲਿਆ, ਮੈਂ ਇਸ ਦਲਦਲ ਦੇ ਵਿੱਚ ਨਹੀਂ ਫਸਣਾ। ਮੇਰੇ ਪੁੱਤ ਦਾ ਤਾਂ ਕਿਸੇ ਨਾਲ ਕੋਈ ਵੈਰ ਵਿਰੋਧ ਵੀ ਨਹੀਂ ਸੀ, ਉਹ ਆਪਣੇ ਗਾਣੇ ਗਾਉਂਦਾ ਸੀਗਾ, ਕਈਆਂ ਨੂੰ ਪਸੰਦ ਆਉਂਦੇ ਸੀ, ਕਈਆਂ ਨੂੰ ਨਹੀਂ ਆਉਂਦੇ ਸੀਗੇ। ਇਹ ਸਭ ਦੇ ਵਿੱਚ ਜਦੋਂ ਬਲਕੌਰ ਸਿੰਘ ਉੱਥੇ ਪਹੁੰਚਦੇ ਨੇ ਤਾਂ ਮੀਡੀਆ ਜਿਹੜਾ ਉਹਨਾਂ ਦੇ ਸਾਰੇ ਆਸ-ਪਾਸ ਘੇਰਾ ਪਾ ਲੈਂਦਾ, ਉਹਨਾਂ ਨੂੰ ਸਵਾਲ ਕਰਦਾ। ਤੇ ਦੂਜੇ ਪਾਸੇ ਇਹ ਵੀ ਖਬਰਾਂ ਸੀਗੀਆਂ ਕਿ ਬਲਕੌਰ ਸਿੰਘ ਨੇ ਬਠਿੰਡੇ ਤੋਂ ਇਲੈਕਸ਼ਨ ਵੀ ਲੜਨਾ, ਪਰ ਉਹ ਸਾਰੀਆਂ ਕਿਆਸਰਾਈਆਂ ਦੇ ਉੱਤੇ ਜਿਹੜਾ ਵਾ ਉਹ ਵਿਰਾਮ ਚਿੰਨ੍ਹ ਲੱਗ ਗਿਆ ਸੀਗਾ ਜਦੋਂ ਪ੍ਰਤਾਪ ਬਾਜਵਾ ਉਹਨਾਂ ਦੇ ਕੋਲ ਗਏ ਸੀਗੇ। ਹੁਣ ਇਹ ਸਭ ਦੇ ਵਿੱਚ ਜਿੱਥੇ ਉਹ ਸਿਆਸਤ ਤੋਂ ਦੂਰੀ ਬਣਾ ਕੇ ਰੱਖਣਾ ਚਾਹੁੰਦੇ ਆ, ਉਹ ਨਹੀਂ ਚਾਹੁੰਦੇ ਵੀ ਉਹ ਸਿਆਸਤ ਦੇ ਨੇੜੇ ਆਉਣ, ਇਹ ਸਭ ਦੇ ਵਿੱਚ ਰਾਜਾ ਵੜਿੰਗ ਉਹਨਾਂ ਨੂੰ ਲੈ ਆਉਂਦੇ ਆ। ਉੱਥੇ ਰਾਜਾ ਵੜਿੰਗ ਉਹਨਾਂ ਦੀ ਗੱਡੀ 'ਚ ਹੀ ਉਹ ਬੈਠਦੇ ਆ। ਰਾਜਾ ਵੜਿੰਗ ਜਦੋਂ ਅੰਦਰ ਪਹੁੰਚਦੇ ਆ ਜ਼ਿਲ੍ਹਾ ਪ੍ਰਸ਼ਾਸਨਿਕ ਕੰਪਲੈਕਸ ਦੇ ਵਿੱਚ ਤੇ ਉਹਨਾਂ ਦੇ ਨਾਲ ਬਲਕੌਰ ਸਿੰਘ ਦਿਖਾਈ ਵੀ ਦਿੰਦੇ ਆ। ਇਸੇ ਤਰ੍ਹਾਂ ਬਲਕੌਰ ਸਿੰਘ ਨੇ ਜਲੰਧਰ ਦੀ ਬਾਈ ਇਲੈਕਸ਼ਨ ਦੇ ਵਿੱਚ ਵੀ ਪ੍ਰਚਾਰ ਕੀਤਾ ਸੀਗਾ। ਸੋ ਹੁਣ ਮੈਨੂੰ ਇਦਾਂ ਲੱਗਦਾ ਵੀ ਕਿਉਂਕਿ ਸਿੱਧੂ ਮੂਸੇਵਾਲਾ ਜਿਹੜੇ ਆ ਉਹਨਾਂ ਦੀ ਇੱਕ ਚੰਗੀ ਫੈਨ ਫੋਲੋਇੰਗ ਆ, ਚੰਗਾ ਬੇਸ ਆ, ਚੰਗਾ ਆਧਾਰ ਹੈ, ਨੌਜਵਾਨ ਅੱਜ ਵੀ ਪਸੰਦ ਕਰਦੇ ਆ, ਨੌਜਵਾਨ Facebook ਦੇ ਉੱਤੇ ਅੱਜ ਵੀ ਲਿਖਦੇ ਆ legend Sidhu Moosewala, justice for Sidhu Moosewala. ਸੋ ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਰਾਜਾ ਵੜਿੰਗ ਹੋਣੀ ਚਾਹੁੰਦੇ ਆ ਵੀ ਜਿਹੜੇ ਸਿੱਧੂ ਦੇ ਪ੍ਰਸ਼ੰਸਕ ਆ ਉਹ ਵੀ ਮੈਨੂੰ ਵੋਟ ਦੇਣ, ਰਾਜਾ ਵੜਿੰਗ ਨੂੰ ਵੋਟ ਦੇਣ, ਕਿਉਂਕਿ ਠਿੱਬੀ ਲਾਈ ਆ ਇਹਨਾਂ ਨੂੰ ਰਵਨੀਤ ਸਿੰਘ ਬਿੱਟੂ ਨੇ। ਤਿੰਨ ਵਾਰੀ ਉਹ ਜਿਹੜੇ ਆ ਸੰਸਦ ਮੈਂਬਰ ਬਣੇ ਕਾਂਗਰਸ ਦੀ ਟਿਕਟ ਤੋਂ, ਤੇ ਇਸ ਵਾਰ ਰਵਨੀਤ ਬਿੱਟੂ ਨੂੰ ਇਹ ਗੱਲ ਪਤਾ ਸੀਗੀ ਕਿ ਮੇਰੀ ਟਿਕਟ ਜਿਹੜੀ ਆ ਉਹ ਕੱਟੀ ਜਾਣੀ ਆ, ਮੈਨੂੰ ਟਿਕਟ ਦੇਣੀ ਨਹੀਂ, ਤੇ ਉਹਨਾਂ ਨੇ ਮੌਕਾ ਵੇਖਦਿਆਂ ਹੀ, ਮੌਕਾ ਭਾਲਦਿਆਂ ਹੀ, ਜਿੱਦਾਂ ਹੀ ਉਹਨਾਂ ਦਾ ਦਾਅ ਲੱਗਾ ਉਹਨਾਂ ਨੇ ਭਾਜਪਾ ਜੁਆਇਨ ਕਰ ਲਈ। ਹਾਲਾਂਕਿ ਭਾਜਪਾ ਜੁਆਇਨ ਕਰਨ ਤੋਂ ਕੁਝ ਦਿਨ ਪਹਿਲਾਂ ਤੱਕ ਬਿੱਟੂ ਜਿਹੜੇ ਆ ਉਹ ਕਾਂਗਰਸ ਦੀਆਂ ਪੋਸਟਾਂ ਵੀ ਪਾਉਂਦੇ ਰਹੇ, ਕਾਂਗਰਸ ਦੇ ਸਾਰੇ ਪ੍ਰੋਗਰਾਮ ਜਿਹੜੇ ਆ ਦੱਸਦੇ ਰਹੇ, ਪਰ ਅਚਾਨਕ ਰਵਨੀਤ ਬਿੱਟੂ ਜਿਹੜੇ ਆ ਭਾਜਪਾ ਜੁਆਇਨ ਕਰ ਲੈਂਦੇ ਆ ਤੇ ਭਾਜਪਾ ਉਹਨਾਂ ਨੂੰ ਉਮੀਦਵਾਰ ਐਲਾਨ ਦਿੰਦੀ ਆ। ਸੋ ਜਿਸ ਵਕਤ ਅੱਜ ਰਾਜਾ ਵੜਿੰਗ ਉੱਥੇ ਪਹੁੰਚਦੇ ਆ ਤਾਂ ਉਹਨਾਂ ਦੇ ਨਾਲ ਜਦੋਂ ਬਲਕੌਰ ਸਿੰਘ ਹੋਣੀ ਹੁੰਦੇ ਆ, ਏਡੀਜੀਪੀ ਗੁਰਿੰਦਰ ਢਿੱਲੋਂ ਹੁੰਦੇ ਆ, ਜਿਹੜੇ ਸਾਬਕਾ ਹੁਣ ਏਡੀਜੀਪੀ ਆ, ਤਾਂ ਉੱਥੇ ਮੀਡੀਆ ਜਿਹੜਾ ਫਿਰ ਉਹਨਾਂ ਨੂੰ ਕਈ ਕਿਸਮ ਦੇ ਜਿਹੜੇ ਆ ਉਹ ਸਵਾਲ ਵੀ ਕਰਦਾ। ਪਰ ਗੱਲ ਫੇਰ ਉਹੀ ਆ ਕਿ ਸਿੱਧੂ ਪਰਿਵਾਰ ਦੀ ਤੇ ਰਾਜਾ ਵੜਿੰਗ ਪਰਿਵਾਰ ਦੀਆਂ ਆਪਸ 'ਚ ਨਜ਼ਦੀਕੀਆਂ ਨੇ, ਮਿੱਤਰਤਾ ਹੀ ਆ, ਭਾਈਚਾਰਾ ਹੈਗਾ। ਸੋ ਇਹ ਪਰ ਕੋਸ਼ਿਸ਼ ਇਹੀ ਹੋਏਗੀ ਕਿ ਜਿੱਦਾਂ ਬਲਕੌਰ ਸਿੰਘ ਹੁਣਾਂ ਨੇ ਜਲੰਧਰ ਪ੍ਰਚਾਰ ਕੀਤਾ ਸੀ, ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਬਲਕੌਰ ਸਿੰਘ ਸਿੱਧੂ, ਸਿੱਧੂ ਮੂਸੇਵਾਲਾ ਦੇ ਜਿਹੜੇ ਪਿਤਾ ਵਾ, ਉਹ ਰਾਜਾ ਵੜਿੰਗ ਦੇ ਹੱਕ ਵਿੱਚ ਲੁਧਿਆਣਿਓਂ ਵੀ ਪ੍ਰਚਾਰ ਕਰਨ।